Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web T V ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਮੇਰਾ ਨਾਮ ਸ਼ਿੰਗਾਰਾ ਸਿੰਘ ਮਾਨ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਬਠਿੰਡੇ ਦਾ ਪ੍ਰਧਾਨ ਹਾਂ। ਅੱਜ ਜੋ ਧਰਨਾ ਇਹ ਜੋ Adarsh school ਚੌਕੇ ਦੇ ਟੀਚਰ ਹੈ, ਉਹਨਾਂ ਵੱਲੋਂ ਸੱਦਾ ਦਿੱਤਾ ਹੋਇਆ ਹੈ ਡੀਸੀ ਦਫ਼ਤਰ ਬਠਿੰਡਾ ਆ ਕੇ। ਇਹ ਰੋਸ ਧਰਨਾ ਕਿਉਂਕਿ ਉਹ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਆ, ਅਸੀਂ ਇਸ ਸੰਘਰਸ਼ ਦੀ ਡਟਵੀਂ ਹਮਾਇਤ ਕਰ ਰਹੇ ਹਾਂ। ਜਿੱਦੇ ਤੋਂ ਇਹ ਸੰਘਰਸ਼ ਚੱਲਦਾ, ਉਦੋਂ ਤੋਂ ਹੀ ਇਸ ਸੰਘਰਸ਼ ਦੇ ਵਿੱਚ ਸ਼ਾਮਲ ਹੈ। ਅੱਜ ਵੀ ਅਸੀਂ ਉਹਨਾਂ ਦੀਆਂ ਜਿਹੜੀਆਂ ਰਹਿੰਦੀਆਂ ਮੰਗਾਂ ਪ੍ਰਸ਼ਾਸਨ ਵੱਲੋਂ, ਕਿਉਂਕਿ ਪਿਛਲੇ ਦਿਨੀ ਪ੍ਰਸ਼ਾਸਨ ਨੇ ਵੱਡੀ ਮੀਟਿੰਗ ਕਰਕੇ ਇੱਕ ਵਾਰੀ ਇਹ ਮਸਲੇ ਨੂੰ ਨਿਬੇੜਤਾ ਸੀ ਲਗਭਗ ਕਹਿਣਾ ਹੋਵੇ, ਜਿਹੜੀ ਛੋਟੀਆਂ ਮੰਗਾਂ ਰਹਿ ਗਈਆਂ ਸੀ ਉਹਨਾਂ ਨੂੰ ਪੰਜ ਸੱਤ ਦਿਨਾਂ ਦੇ ਅੰਦਰ ਅੰਦਰ ਕੋਈ ਕਾਨੂੰਨੀ ਅੜਚਣ ਹੈ ਜਿਹੜੀ ਉਹ ਦੂਰ ਕਰਕੇ, ਜਿਵੇਂ ਦੋ ਟੀਚਰ ਰਹਿੰਦੇ ਆ, ਇੱਕ ਸੰਦੀਪ ਹੈ ਜਿਹੜੇ ਨੇ ਘੋਲ ਦੀ ਅਗਵਾਈ ਕੀਤੀ ਹੈ, ਇਸੇ ਤਰ੍ਹਾਂ ਇੱਕ ਨਵਨੀਤ ਸ਼ਰਮਾ, ਉਹ ਉਦੋਂ ਵੀ ਪਹਿਲਾਂ ਦੀ ਟਰਮੀਨੇਟ ਕਰੀ ਸੀ ਜਦੋਂ ਕਿ ਉਹਦੇ ਤੇ ਇੱਕ ਨਿੱਜੀ ਕੇਸ ਪਾਇਆ ਹੋਇਆ ਸੀ, ਉਹ ਕੇਸ ਮੁੱਕ ਚੁੱਕਿਆ। ਉਹਦੇ ਨਾਲ ਦੇ ਜਿਹੜੇ ਟੀਚਰ ਆ, ਹੋਰ ਸਰਕਾਰੀ ਟੀਚਰ ਆ, ਉਹ ਵੀ ਬਹਾਲ ਕੀਤੇ ਜਾ ਚੁੱਕੇ ਆ। ਉਦੋਂ ਜਾਣੀ ਇਹਨਾਂ ਨੇ ਵਾਅਦਾ ਕੀਤਾ ਸੀ ਸਾਡੇ ਨਾਲ ਵੀ ਅਸੀਂ ਸਾਨੂੰ ਇਹ ਡਾਕੂਮੈਂਟ ਦੇ ਦਿਓ ਤੁਸੀਂ, ਡਾਕੂਮੈਂਟ ਦੇਣ ਤੋਂ ਬਾਅਦ ਅਸੀਂ ਕੁਛ ਇਨਕੁਆਇਰੀ ਕਰਨ ਤੋਂ ਬਾਅਦ ਪੰਜ ਸੱਤ ਦਿਨਾਂ ਦੇ ਅੰਦਰ ਅੰਦਰ ਇਹਨਾਂ ਟੀਚਰਾਂ ਨੂੰ ਬਹਾਲ ਕਰ ਲਾਂਗੇ ਤੇ ਬਾਕੀ ਜਿਹੜੀਆਂ ਪੁਰਾਣੀਆਂ ਸਾਰੀਆਂ ਉਹੀ ਇਹਨਾਂ ਦੀਆਂ ਸੇਵਾਵਾਂ ਉਹਨਾਂ ਤੇ ਬਹਾਲ ਕਰਾਂਗੇ। ਖਾਸ ਕਰਕੇ ਜਿਵੇਂ ਪਵਨਦੀਪ ਕੌਰ ਹੈ, ਉਹ ਪਹਿਲਾਂ ਵਾਈਸ ਪ੍ਰਿੰਸੀਪਲ ਸੀ, ਉਹਨੂੰ ਵਾਈਸ ਪ੍ਰਿੰਸੀਪਲ ਤੇ ਨਹੀਂ ਬਹਾਲ ਕੀਤਾ, ਉਹਨੂੰ ਸਧਾਰਨ ਜਾਣੀ ਵਲੰਟੀਅਰ ਵਜੋਂ ਭਰਤੀ ਕੀਤਾ। ਇਸ ਕਰਕੇ ਉਹਨੇ ਰੋਸ ਵਜੋਂ ਦੋ ਦਿਨ ਜੁਆਇਨ ਵੀ ਨਹੀਂ ਕੀਤਾ। ਇਹ ਜਾਣੀ ਇਸੇ ਤਰ੍ਹਾਂ ਮੈਨੇਜਮੈਂਟ ਤੇ ਕਾਰਵਾਈ ਕਰਨੀ ਬਣਦੀ ਹੈ ਜਿਹੜੀ। ਇਹ ਸਾਰੀਆਂ ਮੰਗਾਂ ਜਿਉਂਦੀਆਂ ਤਿਉਂ ਖੜੀਆਂ, ਜਿਹੜੀਆਂ ਪ੍ਰਸ਼ਾਸਨ ਨੇ ਦਸ ਵੀਹ ਦਿਨਾਂ ਦੇ ਅੰਦਰ ਅੰਦਰ ਹੱਲ ਕਰਨ ਦਾ ਯਤਨ ਕੀਤਾ ਸੀਗਾ, ਹਾਂ ਵਾਅਦਾ ਕੀਤਾ ਸੀ ਸਾਡੇ ਨਾਲ। ਇਸ ਕਰਕੇ ਉਹ ਵਾਅਦਾ ਖਿਲਾਫੀ ਦੇ ਖਿਲਾਫ ਅੱਜ ਜੋ ਟੀਚਰਾਂ ਵੱਲੋਂ ਇਹ ਰੋਸ ਧਰਨਾ ਦਿੱਤਾ ਹੈ ਡੀਸੀ ਦਫ਼ਤਰ ਬਠਿੰਡਾ ਅੱਗੇ, ਉਹਦੇ ਵਿੱਚ ਅਸੀਂ ਸਾਡੀ ਜਥੇਬੰਦੀ ਵੀ ਏਕਤਾ ਉਗਰਾਹਾਂ ਵੱਲੋਂ ਅਸੀਂ ਡਟ ਕੇ ਉਹਦੀ ਪਹਿਲਾਂ ਵੀ ਹਮਾਇਤ ਕਰਦੇ ਹਾਂ, ਅੱਜ ਵੀ ਜ਼ੋਰ ਨਾਲ ਅਸੀਂ ਸ਼ਮੂਲੀਅਤ ਕਰਾਈ ਹੈ ਤੇ ਡਟਵੀਂ ਹਮਾਇਤ ਕਰਦੇ ਰਵਾਂਗੇ।
ਇਹ ਮਸਲਾ ਜੀ ਤਕਰੀਬਨ ਛੇ ਸੱਤ ਮਹੀਨਿਆਂ ਤੋਂ ਚੱਲ ਰਿਹਾ ਹੈਗਾ। ਦਸ ਸਕੂਲ ਚੌਕੇ ਦਾ ਮਸਲਾ ਹੈਗਾ। ਮੈਂ ਅਧਿਆਪਕ ਸੰਦੀਪ ਸਿੰਘ, ਅੰਗਰੇਜ਼ੀ ਤੇ ਐਸਐਸਟੀ ਦਾ ਅਧਿਆਪਕ ਹਾਂ। ਤੇ ਮਸਲੇ ਦੇ ਵਿਚਾਰ ਦੇ ਅਨੁਸਾਰ ਇਹ ਹੈ ਜੀ ਕਿ ਇਹ ਜਿਹੜੀ ਮੈਨੇਜਮੈਂਟ ਸੀ ਇੱਥੇ, ਇਹ ਸਕੂਲ ਸੱਤਰ ਤੀਹ ਦੇ ਅਨੁਪਾਤ ਦੇ ਨਾਲ ਚੱਲਦੇ ਨੇ, ਜਿਹਦੇ ਵਿੱਚ ਸੱਤਰ ਪਰਸੈਂਟ ਸਰਕਾਰ ਅਦਾ ਕਰਦੀ ਹੈ ਤੇ ਤੀਹ ਪਰਸੈਂਟ ਮੈਨੇਜਮੈਂਟ ਦੇ ਕੋਲੋਂ ਪਾਉਣਾ ਹੁੰਦਾ। ਪਰ ਇਹ ਸਕੂਲ ਦੇ ਵਿੱਚ ਜਿਹੜੀ ਮੈਨੇਜਮੈਂਟ ਸੀ ਸ਼੍ਰੀ ਰਾਧੇ ਕ੍ਰਿਸ਼ਨਾ ਸੇਵਾ ਸਮਿਤੀ, ਉਹ ਲਗਭਗ ਚੌਦਾਂ ਤੋਂ ਪੰਦਰਾਂ ਲੱਖ ਰੁਪਏ ਦਾ ਜਿਹੜਾ ਘਪਲਾ ਉਹ ਮਹੀਨੇ ਦਾ ਕਰ ਰਹੀ ਸੀ। ਯਾਨੀ ਕਿ ਸਰਕਾਰ ਤੋਂ ਆਉਣ ਵਾਲਾ ਸੱਤਰ ਪਰਸੈਂਟ ਜਿਹੜਾ ਉਹ ਵੱਡੇ ਰੂਪ ਦੇ ਵਿੱਚ ਜਿਹੜਾ ਹੜੱਪ ਕਰ ਰਹੀ ਸੀ। ਅਧਿਆਪਕਾਂ ਦੇ ਖਾਤੇ ਆਪਦੇ ਕੋਲੇ ਜ਼ਬਤ ਕਰਕੇ ਉਹਨਾਂ ਦੇ ਖਾਤਿਆਂ ਦੇ ਵਿੱਚ ਇਕਤਾਲੀ ਹਜ਼ਾਰ ਤਨਖਾਹ ਸ਼ੋਅ ਕਰਕੇ ਤਾਂ ਉਹਨਾਂ ਨੂੰ ਸਿਰਫ ਬਾਏ ਹੈਂਡ ਦਸ ਦਸ ਹਜ਼ਾਰ, ਬਾਰਾਂ ਬਾਰਾਂ ਹਜ਼ਾਰ ਰੁਪਇਆ ਦੇ ਕੇ ਇਸ ਤਰ੍ਹਾਂ ਇੱਕ ਵੱਡਾ ਜਿਹੜਾ ਇੱਥੇ ਘਪਲਾ ਕੀਤਾ ਜਾਂਦਾ ਸੀ। ਤੇ ਤਕਰੀਬਨ ਤਿੰਨ ਸਾਲਾਂ ਤੋਂ ਨਾ ਬੱਚਿਆਂ ਨੂੰ ਵਰਦੀਆਂ ਮਿਲੀਆਂ ਸਨ ਤੇ ਨਾ ਕਿਤਾਬਾਂ ਮਿਲੀਆਂ ਸਨ। ਇਸ ਕਰਕੇ ਅਸੀਂ ਮਾਨਯੋਗ ਹਾਈ ਕੋਰਟ ਦੇ ਵਿੱਚ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਕੇਸ ਲਾਇਆ ਸੀ, ਜਿਸ ਦਾ ਮੈਂ ਮੁੱਖ ਪਟੀਸ਼ਨਰ ਸੀ, ਤੇ ਉਹਦੇ ਕਰਕੇ ਜਿਹੜੀ ਮੈਨੇਜਮੈਂਟ ਸੀ ਉਹ ਸਾਨੂੰ ਵੱਖ-ਵੱਖ ਤਰੀਕਿਆਂ ਨਾਲ ਹਰਾਸਮੈਂਟ ਕਰਦੀ ਰਹੀ, ਤੇ ਵੀਹ ਜਨਵਰੀ ਨੂੰ ਉਹਨਾਂ ਨੇ ਮੈਨੂੰ ਤੇ ਸਾਡੇ ਇੱਕ ਹੋਰ ਅਧਿਆਪਕ ਨੂੰ ਜਿਹੜਾ ਸਕੂਲ ਦੇ ਵਿੱਚੋਂ ਟਰਮੀਨੇਟ ਕਰ ਦਿੱਤਾ ਸੀ। ਤੇ ਬਾਕੀ ਅਧਿਆਪਕਾਂ ਨੇ ਜਦੋਂ ਇਹਦਾ ਵਿਰੋਧ ਕੀਤਾ ਤਾਂ ਬਾਕੀ ਅਧਿਆਪਕਾਂ ਨੂੰ, ਜੋ ਕਿ ਤਕਰੀਬਨ ਸੱਤਰ ਦੀ ਅ, ਗਿਣਤੀ ਬਣਦੀ ਹੈ, ਉਹਨਾਂ ਨੂੰ ਵੀ ਮੈਨੇਜਮੈਂਟ ਦੁਆਰਾ ਜਿਹੜਾ ਟਰਮੀਨੇਟ ਕਰ ਦਿੱਤਾ ਗਿਆ ਸੀ।